ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਜੀ ਅਨਾਰ ਤੇ। ਅਨਾਰ ਦੇ ਬੂਟੇ ਜਿਹੜੇ ਘਰੇ ਆਪਣੇ ਲੱਗੇ ਹੁੰਦੇ ਆ, ਇਹਨਾਂ ਤੇ ਇੱਕ ਸਮੱਸਿਆ ਆਉਂਦੀ ਹੈ, ਫਲ ਜਿਹੜਾ ਅਨਾਰ ਦਾ ਫਟ ਜਾਂਦਾ ਆ। ਬੂਟਾ ਅਨਾਰ ਦਾ, ਚਲੋ ਸਿਆਲ ਕਰਕੇ ਇਹਦੇ ਹਾਲਾਤ ਆ ਜਿਹੜੇ ਮਾੜੇ ਹੋਏ ਪਏ ਆ, ਹੁਣ ਠੰਡ ਪੈਂਦੀ ਕਰਕੇ ਪੱਤੇ ਝੜ ਗਏ ਇਹਦੇ, ਤੇ ਅਨਾਰ ਦਾ ਜਿਹੜਾ ਫਲ ਹੈ ਉਹ ਪਾਟ ਜਾਂਦਾ। ਤੇ ਉਹਦੇ ਪਾਟਣ ਦੇ ਦੋ ਕਾਰਨ ਹੈ। ਇੱਕ ਤਾਂ ਬਾਹਰੀ ਕਾਰਨ ਹੈ। ਪਹਿਲਾਂ ਆਪਾਂ ਗੱਲ ਕਰਦੇ ਹਾਂ ਬਾਹਰੀ ਕਾਰਨ ਤੇ। ਜਿਹੜਾ ਉਹਦਾ ਬਾਹਰੀ ਕਾਰਨ ਹੈ ਉਹ ਹੈਗਾ ਜੀ, ਜਾਂ ਤਾਂ ਬੂਟੇ ਨੂੰ ਜ਼ਿਆਦਾ ਪਾਣੀ ਦੇ ਦੇਣਾ ਜਾਂ ਥੱਲਿਓਂ ਖੁਸ਼ਕ ਰੱਖਣਾ। ਠੀਕ ਹੈ ਜੀ, ਪਹਿਲਾਂ ਆਪਾਂ ਇਹ 'ਤੇ ਗੱਲ ਕਰਦੇ ਹਾਂ। ਜਦੋਂ ਤਾਂ ਆਪਾਂ ਬੂਟੇ ਨੂੰ ਜ਼ਿਆਦਾ ਪਾਣੀ ਦੇ ਦਿੰਦੇ ਹਾਂ, ਉਦੋਂ ਜਿਹੜੀ ਅਨਾਰ ਦੀ ਛਿੱਲੜ ਹੈ ਉਹ ਓਡੀ ਤੇਜ਼ੀ ਨਾਲ ਵੱਧਦੀ ਨਹੀਂ ਜਿੱਡੀ ਤੇਜ਼ੀ ਨਾਲ ਉਹਦੇ ਅੰਦਰਲੇ ਦਾਣੇ ਆ ਜਿਹੜੇ ਵੱਧ ਜਾਂਦੇ ਆ ਜ਼ਿਆਦਾ ਪਾਣੀ ਨਾਲ, ਤੇ ਉਹ ਪਾਟ ਜਾਂਦਾ। ਠੀਕ ਹੈ ਜੀ। ਜੇ ਆਪਾਂ ਉਹਨੂੰ ਘੱਟ ਦਿੰਦੇ ਹਾਂ, ਘੱਟ ਦੇਣ ਦੇ ਨਾਲ ਜਿਹੜਾ ਬਾਹਰਲਾ ਛਿੱਲੜ ਆ ਉਹ ਖੁਸ਼ਕ ਹੋ ਜਾਂਦਾ, ਖੁਸ਼ਕ ਹੋ ਕੇ ਉਹ 'ਚ ਬਿਆਈ ਬਣ ਜਾਂਦੀ ਹੈ ਤੇ ਅੰਦਰ ਫੰਗਸ ਚਲੀ ਜਾਂਦੀ ਹੈ, ਉਹਦੇ ਨਾਲ ਵੀ ਉਹ ਪਾਟ ਜਾਂਦਾ। ਦੋਵੇਂ ਹਾਲਾਤਾਂ ਦੇ ਵਿੱਚ ਜਿਹੜਾ ਫਲ ਆ ਉਹ ਖਾਣ ਵਾਲਾ ਨਹੀਂ ਰਹਿੰਦਾ। ਇੱਕ ਤਾਂ ਜਦੋਂ ਬੂਟੇ ਤੇ ਫਲ ਉਤਰਿਆ ਆ, ਫੁੱਲ ਲੱਗਿਆ ਏ, ਬੂਟੇ ਥੱਲੇ ਪਾਣੀ ਨਾ ਖੜਾ ਹੋਣ ਦਿਓ। ਇਹੋ ਜਿਹੇ ਹਿਸਾਬ ਨਾਲ ਪਾਣੀ ਦੀ ਜਿਹੜਾ ਕਰੋ ਵੀ ਪਾਣੀ ਬੂਟੇ ਥੱਲੇ ਖੜੇ ਨਾ। ਤੇ ਸਿਆਲ ਦੇ ਵਿੱਚ ਅਨਾਰ ਦੇ ਬੂਟੇ ਨੂੰ ਪਾਣੀ 20-25 ਦਿਨਾਂ ਬਾਅਦ ਤੇ ਗਰਮੀ ਦੇ ਵਿੱਚ 4 ਤੋਂ 5 ਦਿਨਾਂ ਬਾਅਦ। ਜ਼ਿਆਦਾ ਪਾਣੀ ਅਨਾਰ ਦੇ ਬੂਟੇ ਨੂੰ ਬਾਹਲੀ ਜ਼ਰੂਰਤ ਨਹੀਂ ਹੁੰਦੀ। ਤੇ ਦੂਜਾ ਹੈਗਾ ਅਨਾਰ ਫਟਣ ਦਾ ਕਾਰਨ ਤੇ ਫੰਗਸ ਦਾ ਆ ਜਾਣਾ। ਫੰਗਸ ਆਉਣ ਦੇ ਨਾਲ ਵੀ ਜਿਹੜਾ ਅਨਾਰ ਦਾ ਫਲ ਆ ਉਹ ਫਟ ਜਾਂਦਾ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਅਨਾਰ ਦਾ ਜਿਹੜਾ ਫਲ ਹੈ ਇਹਦੇ ਅੰਦਰੀ ਕਾਰਨਾਂ ਦੀ। ਉਹਦੇ ਵਾਸਤੇ ਹੁੰਦਾ ਜੀ ਪੋਸ਼ਕ ਤੱਤਾਂ ਦੀ ਘਾਟ, ਜਿਹਦੇ ਵਿੱਚ ਆ ਜਾਂਦਾ ਜੀ ਜਿੰਕ ਸਲਫੇਟ, ਲੋਹਾ ਸਲਫੇਟ, ਮੈਗਨੀਸ਼ੀਅਮ ਤੇ ਪੋਟਾਸ਼ੀਅਮ। ਠੀਕ ਹੈ ਜੀ। ਅਨਾਰ ਦੇ ਬੂਟੇ ਨੂੰ ਥੋੜ੍ਹਾ ਥੋੜ੍ਹਾ ਮਾਤਰਾ ਦੇ ਵਿੱਚ ਜਾਂ ਤਾਂ ਇਹ ਫਰਟੀਲਾਈਜ਼ਰ ਪਾਓ ਜਾਂ ਅਨਾਰ ਦੇ ਬੂਟੇ ਨੂੰ ਰੂੜੀ ਦੀ ਜਿਹੜੀ ਖਾਦ ਹੈ ਉਹ ਪਾਓ। ਇਹਦੇ ਪੋਸ਼ਕ ਤੱਤ ਪੂਰੇ ਹੋਣਗੇ ਤਾਂ ਜਿਹੜਾ ਅਨਾਰ ਹੈ ਉਹ ਪੱਟਣੋਂ ਹਟ ਜੂਗਾ ਜੀ। ਠੀਕ ਹੈ ਜੀ। ਤੇ ਕਿਰਪਾ ਕਰਕੇ ਜਿਹੜਾ ਸਾਡਾ ਚੈਨਲ ਹੈ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ। ਸਾਨੂੰ ਟਾਈਮ ਦੇਣ ਦੇ ਵਾਸਤੇ, ਸਾਡੀ ਵੀਡੀਓ ਵੇਖਣ ਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।